ਕਿਹਨੇ ਤਾਂ ਵੱਟੀਆਂ ਪਿੰਨੀਆਂ ਵੇ ਰਾਮ ਲਾਲ, ਕਿਹਨੇ ਮਨਾਇਆ ਤਿਉਹਾਰ ਮਾਹੀ ਵੇ। ਕਿਹਨੇ ਤਾਂ ਵੱਟੀਆਂ ਪਿੰਨੀਆਂ ਵੇ ਰਾਮ ਲਾਲ, ਕਿਹਨੇ ਮਨਾਇਆ ਤਿਉਹਾਰ ਮਾਹੀ ਵੇ। ਕਿਹਨੇ ਤਾਂ ਜਾਂਦੇ ਨੂੰ ਪੁੱਛਿਆ ਵੇ ਰਾਮ ਲਾਲ, ਕਿਹਨੇ ਤਾਂ ਪਕੜੀ ਜੰਜੀਰ ਮਾਹੀ ਵੇ। ਕਿਹਨੇ ਤਾਂ ਜਾਂਦੇ ਨੂੰ ਪੁੱਛਿਆ ਵੇ ਰਾਮ ਲਾਲ, ਕਿਹਨੇ ਤਾਂ ਪਕੜੀ ਜੰਜੀਰ ਮਾਹੀ ਵੇ। ਮਾਤਾ ਨੇ ਵੱਟੀਆਂ ਪਿੰਨੀਆਂ ਵੇ ਰਾਮ ਲਾਲ, ਪਿਤਾ ਨੇ ਮਨਾਇਆ ਤਿਉਹਾਰ ਮਾਹੀ ਵੇ। ਮਾਤਾ ਨੇ ਵੱਟੀਆਂ ਪਿੰਨੀਆਂ ਵੇ ਰਾਮ ਲਾਲ, ਪਿਤਾ ਨੇ ਮਨਾਇਆ ਤਿਉਹਾਰ ਮਾਹੀ ਵੇ। ਭੈਣਾਂ ਨੇ ਜਾਂਦੇ ਨੂੰ ਪੁੱਛਿਆ ਵੇ ਰਾਮ ਲਾਲ, ਨਾਜੋ ਨੇ ਪਕੜੀ ਜੰਜੀਰ ਮਾਹੀ ਵੇ। ਭੈਣਾਂ ਨੇ ਜਾਂਦੇ ਨੂੰ ਪੁੱਛਿਆ ਵੇ ਰਾਮ ਲਾਲ, ਨਾਜੋ ਨੇ ਪਕੜੀ ਜੰਜੀਰ ਮਾਹੀ ਵੇ। ਜਦ ਤੂੰ ਕੋੜਾ ਵੀੜਿਆ ਵੇ ਰਾਮ ਲਾਲ, ਹੈ ਨੀ ਮੇਰੇ ਵਿੱਚ ਜਿੰਦ ਮਾਹੀ ਵੇ। ਜਦ ਤੂੰ ਕੋੜਾ ਵੀੜਿਆ ਵੇ ਰਾਮ ਲਾਲ, ਹੈ ਨੀ ਮੇਰੇ ਵਿੱਚ ਜਿੰਦ ਮਾਹੀ ਵੇ। ਹੱਟੀਆਂ ਦੇ ਅੜ ਗਏ ਜਿੰਦਰੇ ਵੇ ਰਾਮ ਲਾਲ, ਬਾਗਾਂ ਦੇ ਸੁੱਕ ਗਏ ਫੁੱਲ ਮਾਹੀ ਵੇ। ਹੱਟੀਆਂ ਦੇ ਅੜ ਗਏ ਜਿੰਦਰੇ ਵੇ ਰਾਮ ਲਾਲ, ਬਾਗਾਂ ਦੇ ਸੁੱਕ ਗਏ ਫੁੱਲ ਮਾਹੀ ਵੇ। ਕੋਠੇ ਚੜ੍ਹ ਕੇ ਦੇਖਾਂ ਵੇ ਰਾਮ ਲਾਲ, ਦੇਖਾਂ ਚਾਰ ਚੁਫੇਰੇ ਮਾਹੀ ਵੇ। ਕੋਠੇ ਚੜ੍ਹ ਕੇ ਦੇਖਾਂ ਵੇ ਰਾਮ ਲਾਲ, ਦੇਖਾਂ ਚਾਰ ਚੁਫੇਰੇ ਮਾਹੀ ਵੇ। ਜਾਂਦਾ ਮਾਹੀਆ ਨਜ਼ਰ ਨਾ ਆਇਆ, ਛਾ ਗਿਆ ਘੁੱਪ ਹਨੇਰਾ ਮਾਹੀ ਵੇ। ਜਾਂਦਾ ਮਾਹੀਆ ਨਜ਼ਰ ਨਾ ਆਇਆ, ਛਾ ਗਿਆ ਘੁੱਪ ਹਨੇਰਾ ਮਾਹੀ ਵੇ। ਬਾਹਰ ਨਿਕਲ ਕੇ ਦੇਖਣ ਲੱਗੀ, ਅੱਡੀ ਵਿੱਚ ਚੁਭ ਗਿਆ ਕੰਡਾ ਮਾਹੀ ਵੇ। ਬਾਹਰ ਨਿਕਲ ਕੇ ਦੇਖਣ ਲੱਗੀ, ਅੱਡੀ ਵਿੱਚ ਚੁਭ ਗਿਆ ਕੰਡਾ ਮਾਹੀ ਵੇ। ਜਾਂਦਾ ਮਾਹੀਆ ਮੋੜਿਆ ਨਾ ਮੁੜਿਆ, ਰੋਵਾਂ ਕੰਡੇ ਦੇ ਭੱਜ ਮਾਹੀ ਵੇ। ਜਾਂਦਾ ਮਾਹੀਆ ਮੋੜਿਆ ਨਾ ਮੁੜਿਆ, ਰੋਵਾਂ ਕੰਡੇ ਦੇ ਭੱਜ ਮਾਹੀ ਵੇ। ਜੇਠ ਜਠਾਣੀ ਕਹਿੰਦੇ ਵੇ ਰਾਮ ਲਾਲ, ਪਾ ਲੈ ਚੁੱਲ੍ਹੇ ਦੇ ਵਿੱਚ ਅੱਗ ਮਾਹੀ ਵੇ। ਜੇਠ ਜਠਾਣੀ ਕਹਿੰਦੇ ਵੇ ਰਾਮ ਲਾਲ, ਪਾ ਲੈ ਚੁੱਲ੍ਹੇ ਦੇ ਵਿੱਚ ਅੱਗ ਮਾਹੀ ਵੇ। ਦੱਸ ਨਾ ਕਿਸੇ ਨੂੰ ਸਕਦੀ ਵੇ ਰਾਮ ਲਾਲ, ਰੋਵਾਂ ਤੂੰ ਇਹਦੇ ਭੱਜ ਮਾਹੀ ਵੇ। ਦੱਸ ਨਾ ਕਿਸੇ ਨੂੰ ਸਕਦੀ ਵੇ ਰਾਮ ਲਾਲ, ਰੋਵਾਂ ਤੂੰ ਇਹਦੇ ਭੱਜ ਮਾਹੀ ਵੇ। ਹੋਰਾਂ ਨੂੰ ਮਾਹੀਏ ਚੰਗੇ ਭਲੇ ਟੱਕਰੇ, ਮੈਨੂੰ ਤੂੰ ਟੱਕਰਿਆ ਠੱਗ ਮਾਹੀ ਵੇ। ਹੋਰਾਂ ਨੂੰ ਮਾਹੀਏ ਚੰਗੇ ਭਲੇ ਟੱਕਰੇ, ਮੈਨੂੰ ਤੂੰ ਟੱਕਰਿਆ ਠੱਗ ਮਾਹੀ ਵੇ। ਦਸਾਂ ਗਜ਼ਾਂ ਦੀ ਤੇਰੀ ਲੇਪ ਤਲਾਈ, ਉਹਦੇ ਵਿੱਚ ਪਾਉਂਦੀ ਆਂ ਰੂੰ ਮਾਹੀ ਵੇ। ਦਸਾਂ ਗਜ਼ਾਂ ਦੀ ਤੇਰੀ ਲੇਪ ਤਲਾਈ, ਉਹਦੇ ਵਿੱਚ ਪਾਉਂਦੀ ਆਂ ਰੂੰ ਮਾਹੀ ਵੇ।
ਸੁਖੀ ਵਸੇ ਤੇਰੀ ਨਗਰੀ ਵੇ ਰਾਮ ਲਾਲ, ਜਿਸ ਨਗਰੀ ਦਾ ਤੂੰ ਮਾਹੀ ਵੇ। ਸੁਖੀ ਵਸੇ ਤੇਰੀ ਨਗਰੀ ਵੇ ਰਾਮ ਲਾਲ, ਜਿਸ ਨਗਰੀ ਦਾ ਤੂੰ ਮਾਹੀ ਵੇ।